ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
Punjab live ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਗੁਰਦੁਆਰਾ ਸ੍ਰੀ ਬੁਰਜ ਸਾਹਿਬ ਧਾਰੀਵਾਲ ਨੇੜੇ ਮੀਟਿੰਗ ਦੌਰਾਨ ਈ ਰਿਕਸ਼ਾ ਚਾਲਕ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਪਿਆਰਾ ਸਿੰਘ ਦੀ ਅਗਵਾਈ ਹੇਠ ਈ ਰਿਕਸ਼ਾ ਚਾਲਕਾਂ ਨੇ C I T U ਵਿੱਚ ਸ਼ਾਮਲ ਹੋਣ ਦਾ ਲਿਆ ਫੈਸਲਾ। C I T U ਦੇ ਸੂਬਾ ਵਿੱਤ ਸਕੱਤਰ ਸੁੱਚਾ ਸਿੰਘ ਅਜਨਾਲਾ, ਈ ਰਿਕਸ਼ਾ ਯੂਨੀਅਨ ਅੰਮ੍ਰਿਤਸਰ ਦੇ ਪ੍ਰਧਾਨ ਵਿਜੇ ਕੁਮਾਰ, ਜ਼ਿਲ੍ਹਾ ਗੁਰਦਾਸਪੁਰ ਦੇ ਸੈਕਟਰੀ ਮਾਇਆ ਧਾਰੀ ਅਤੇ ਯੂਥ ਆਗੂ ਜਸਮੀਤ ਸਿੰਘ ਮੰਨੀ ਅਟਾਰੀ ਨੇ ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚ ਕੇ ਈ ਰਿਕਸ਼ਾ ਯੂਨੀਅਨ ਧਾਰੀਵਾਲ ਦਾ C I T U ਵਿੱਚ ਰਲੇਵਾਂ ਕਰਦੇ ਹੋਏ ਭਰੋਸਾ ਦਿੱਤਾ ਕਿ C I T U ਦੀ ਸਮੁੱਚੀ ਲੀਡਰਸ਼ਿਪ ਈ ਰਿਕਸ਼ਾ ਯੂਨੀਅਨ ਧਾਰੀਵਾਲ ਦੇ ਨਾਲ ਮਜ਼ਬੂਤੀ ਨਾਲ ਖੜੀ ਹੈ ਅਤੇ ਕਿਸੇ ਵੀ ਈ ਰਿਕਸ਼ਾ ਚਾਲਕ ਨਾਲ ਬੇਇਨਸਾਫੀ ਸਹਿਣ ਨਹੀਂ ਕਰਾਂਗੇ। ਆਗੂਆਂ ਨੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਈ ਰਿਕਸ਼ਾ ਲਾਇਸੈਂਸ ਮੁਕਤ, ਆਰਸੀ ਮੁਕਤ ਅਤੇ ਚਲਾਨ ਮੁਕਤ ਹੋਣ, ਕਿਉਂਕਿ ਈ ਰਿਕਸ਼ਾ ਚਾਲਕ ਮਜ਼ਦੂਰਾਂ ਦੀ ਸ਼੍ਰੇਣੀ ਵਿੱਚ ਆਉਂਦੇ ਹਨ। ਮੀਟਿੰਗ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਨੇ ਕਿਹਾ ਕਿ ਨਗਰ ਕੌਂਸਲ ਧਾਰੀਵਾਲ ਹਮੇਸ਼ਾ ਹੀ ਈ ਰਿਕਸ਼ਾ ਚਾਲਕਾਂ ਨਾਲ ਹਮਦਰਦੀ ਹੈ ਅਤੇ ਇਹਨਾਂ ਦੀ ਪਾਰਕਿੰਗ ਲਈ ਢੁਕਵੇਂ ਪ੍ਰਬੰਧ ਕਰਨ ਤੇ ਵਿਚਾਰ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਈ ਰਿਕਸ਼ਾ ਚਾਲਕਾਂ ਨੂੰ ਅਪੀਲ ਕੀਤੀ ਕਿ ਕੋਈ ਵੀ ਈ ਰਿਕਸ਼ਾ ਚਾਲਕ ਨਸ਼ੇ ਦਾ ਸੇਵਨ ਕਰਕੇ ਈ ਰਿਕਸ਼ਾ ਨਾ ਚਲਾਉਣ, ਕਿਉਂਕਿ ਇਸ ਤਰ੍ਹਾਂ ਨਾਲ ਤੁਹਾਡਾ ਜਾਂ ਸਵਾਰੀ ਦਾ ਕੋਈ ਨੁਕਸਾਨ ਹੋ ਸਕਦਾ ਹੈ। ਅੰਤ ਵਿੱਚ ਪ੍ਰਧਾਨ ਪਿਆਰਾ ਸਿੰਘ ਨੇ ਮੀਟਿੰਗ ਦੌਰਾਨ ਪਹੁੰਚੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਹੋਏ ਈ ਰਿਕਸ਼ਾ ਚਾਲਕਾਂ ਨੂੰ ਅਪੀਲ ਕੀਤੀ ਕਿ ਉਹ ਇਕੱਠੇ ਹੋ ਕੇ ਇੱਕ ਝੰਡੇ ਹੇਠ ਇਕੱਠੇ ਹੋਣ, ਤਾਂ ਜੋ ਪ੍ਰਸ਼ਾਸਨ ਦੀ ਸਖਤੀ ਅਤੇ ਹੋਰ ਪਰੇਸ਼ਾਨੀਆਂ ਤੋਂ ਛੁਟਕਾਰਾ ਪਾਇਆ ਜਾ ਸਕੇ। ਇਸ ਮੌਕੇ ਤੇ ਪ੍ਰਧਾਨ ਪਿਆਰਾ ਸਿੰਘ ਤੋਂ ਇਲਾਵਾ ਸੈਕਟਰੀ ਸੁਰਜੀਤ ਸਿੰਘ, ਸੂਰਜਮੱਲ, ਰਤਨ ਸਿੰਘ, ਜਗਤਾਰ ਸਿੰਘ, ਮੰਗਲ ਸਿੰਘ, ਹੰਸਰਾਜ, ਦਲਬੀਰ ਸਿੰਘ, ਐਂਥੋਨੀ, ਬਲਬੀਰ ਸਿੰਘ, ਵਿਜੇ ਕੁਮਾਰ, ਧਰਮਿੰਦਰ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਸਾਡੇ ਧਾਰੀਵਾਲ ਸ਼ਹਿਰ ਦੇ ਈ ਰਿਕਸ਼ਾ ਯੂਨੀਅਨ ਦੇ ਪ੍ਰਧਾਨ ਸਰਦਾਰ ਪਿਆਰਾ ਸਿੰਘ ਜੀ, ਉਹਨਾਂ ਨੇ ਆਪਣੇ ਸੁੱਚਾ ਸਿੰਘ ਅਜਨਾਲਾ ਜੀ, ਜੋ ਕਾਮਰੇਡ ਯੂਨੀਅਨ ਦੇ ਪ੍ਰਧਾਨ ਨੇ ਪੰਜਾਬ ਦੇ, ਉਹ ਸਾਡੇ ਧਾਰੀਵਾਲ ਦੇ ਵਿੱਚ ਆਏ ਆ। ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਉਹਨਾਂ ਨੇ ਕੁਝ ਡਿਮਾਂਡਸ ਰੱਖੀ ਹੈ ਸਾਡੇ ਅੱਗੇ।
ਵੀ ਸਾਡੇ ਜਿਹੜੇ ਧਾਰੀਵਾਲ ਦੇ ਵਿੱਚ ਈ ਰਿਕਸ਼ੇ ਦੀ ਯੂਨੀਅਨ ਬਣੀ ਆ, ਉਹਨਾਂ ਨੂੰ ਕੋਈ ਥੋੜ੍ਹੀ ਜਿਹੀ ਪਲੇਸ ਜਗ੍ਹਾ ਦਿੱਤੀ ਜਾਏ। ਤੇ ਮੈਂ ਇਹਨਾਂ ਨੂੰ ਅੱਗੇ ਹੀ ਜਗ੍ਹਾ ਦੇ ਚੁੱਕਿਆ ਇੱਕ, ਤੇ ਅੱਜ ਇਹਨਾਂ ਨੇ ਜੇ ਸੁੱਚਾ ਸਿੰਘ ਜੀ ਆਏ ਨੇ ਤੇ ਮੈਂ ਇਹਨਾਂ ਨੂੰ ਇੱਕ ਹੋਰ ਜਗ੍ਹਾ ਜਿਹੜੀ ਹੈ ਨਾ, ਸਾਡੀ ਜਿੱਥੇ ਪੁਰਾਣਾ ਪੋਸਟ ਆਫਿਸ ਸੀ ਉਹਦੇ ਸਾਹਮਣੇ ਇੱਕ ਜਗ੍ਹਾ ਹੋਰ ਉਹਨਾਂ ਨੂੰ ਅਲਾਟ ਕਰ ਦਿੰਦੇ ਹਾਂ ਅਸੀਂ ਐਜ ਏ ਨਗਰ ਕਮੇਟੀ ਵੱਲੋਂ, ਕਿਉਂਕਿ ਇਹ ਸਾਡਾ ਬਹੁਤ ਅੱਛਾ ਸਹਿਯੋਗ ਦੇ ਰਹੇ ਨੇ ਤੇ ਇਹਨਾਂ ਨੂੰ ਇੱਕ ਜਗ੍ਹਾ ਹੋਰ ਦੇ ਦਿੰਦੇ ਹਾਂ ਅਸੀਂ। ਦੂਜੀ ਗੱਲ ਆ, ਮੈਂ ਰਿਕੁਐਸਟ ਇਹਨਾਂ ਦੇ ਅੱਗੇ ਇਹੀ ਕਰਨਾ ਵਾ ਵੀ ਧਿਆਨ ਰੱਖੋ ਵੀ ਜਿਹੜੇ ਵੀ ਈ ਰਿਕਸ਼ਾ ਵਾਲੇ ਆ, ਕੋਈ ਵੀ ਬੰਦਾ ਨਸ਼ਾ ਕਰਕੇ ਤੇ ਈ ਰਿਕਸ਼ਾ ਨਾ ਚਲਾਏ, ਠੀਕ ਹੈ ਨਾ? ਉਹਦੇ 'ਚ ਕਿਸੇ ਦਾ ਵੀ ਨੁਕਸਾਨ ਹੋ ਸਕਦਾ, ਇਹਨਾਂ ਦਾ ਆਪਣਾ ਵੀ ਹੋ ਸਕਦਾ ਤੇ ਪਬਲਿਕ ਦਾ ਵੀ ਹੋ ਸਕਦਾ। ਦੂਜੀ ਗੱਲ ਆ, ਇਹਨਾਂ ਨੇ ਗੱਲ ਮੇਰੇ ਨਾਲ ਕੀਤੀ ਆ ਵੀ ਸਾਡੇ ਧਾਰੀਵਾਲ ਦੇ ਵਿੱਚ ਜਿੱਥੇ ਈ ਰਿਕਸ਼ੇ ਲਾਉਂਦੇ ਆ ਉੱਥੇ ਸਬਜ਼ੀ ਵਾਲੇ, ਰੇਹੜੀਆਂ ਵਾਲੇ, ਫਲ ਫਰੂਟ ਵਾਲੇ ਅੱਗੇ ਰੇਹੜੀ ਲੈ ਕੇ ਲਾ ਦਿੰਦੇ ਨੇ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵਾਂ ਵੀ ਚਲੋ ਉਹਨਾਂ ਦੇ ਕੰਮ ਤੇ ਨਹੀਂ ਬੰਦ ਕਰਾ ਸਕਦੇ, ਉਹ ਕੰਮ ਕਰਨ ਜੀ ਸਦਕੇ, ਉਹਨਾਂ ਨੂੰ ਇਹੀ ਸਾਈਡ ਤੇ ਜਿਹੜੀ ਜਗ੍ਹਾ ਦਿੱਤੀ ਦੀ ਹੈ ਉਹ ਉੱਥੇ ਲਾਣਗੇ। ਤੁਹਾਡੇ ਜਿਹੜਾ ਪਾਰਕਿੰਗ ਪਲੇਸ ਬਣਾਇਆ ਦਾ ਇਹ ਉੱਥੇ ਉਹ ਤੁਹਾਡਾ ਇੱਕ ਵੀ ਜਿਹੜਾ ਸਬਜ਼ੀ ਵਾਲੇ ਦੀ ਰੇਹੜੀ ਨਹੀਂ ਮੈਂ ਲੱਗਣ ਦਾਂਗਾ, ਠੀਕ ਆ? ਤੇ ਤੁਸੀਂ ਮੇਰਾ ਸਹਿਯੋਗ ਦਿਓ ਤੇ ਮੈਂ ਇਹੀ ਤੁਹਾਡਾ ਦਾਂਗਾ। ਅਸੀਂ ਆਪਣੇ ਸ਼ਹਿਰ ਧਾਰੀਵਾਲ ਨੂੰ ਵਧੀਆ ਤੇ ਚੰਗੇ ਸੁਚੱਜੇ ਢੰਗ ਨਾਲ ਚਲਾ ਸਕੀਏ। ਮੇਰੀ ਇਹੋ ਹੀ ਇਹਨਾਂ ਦੇ ਅੱਗੇ ਅਪੀਲ ਆ ਵੀ ਤੁਸੀਂ ਜਿਹਦੇ ਸਾਡੇ ਇੱਥੇ ਬੱਸ ਸਟੈਂਡ ਦੋ ਬੱਸ ਸਟਾਪ ਆ, ਬੱਸ ਸਟੈਂਡ ਦੇ ਵਿੱਚ ਦੋ ਕੁ ਰਕਸ਼ੇ ਉੱਧਰ ਖਿਲਾਰੋ, ਦੋ ਰਕਸ਼ੇ ਉੱਧਰ ਖਿਲਾਰੋ। ਇਹ ਜਿਹੜੇ ਰਕਸ਼ੇ ਇੱਕਦਮ ਸਾਰੇ ਈ ਰਕਸ਼ੇ ਬੱਸ ਸਟੈਂਡ ਨੂੰ ਘੇਰ ਲੈਂਦੇ, ਇਹਨਾਂ ਨੂੰ ਪਬਲਿਕ ਨੂੰ ਵੀ ਨੁਕਸਾਨ ਹੁੰਦਾ। ਤੇ ਮੈਂ ਇਹੋ ਹੀ ਬੇਨਤੀ ਕਰਦਾ ਵੀ ਇੱਕ ਨਸ਼ਾ ਕਰਕੇ ਕੋਈ ਈ ਰਿਕਸ਼ਾ ਨਾ ਚਲਾਏ, ਤੇ ਜਿਹੜਾ ਇਹਨਾਂ ਨੂੰ ਸਾਡਾ ਸਹਿਯੋਗ ਹੈ ਅਸੀਂ ਉਸੇ ਵਕਤ ਹਾਜ਼ਰ ਆ। ਸਾਰੀ ਨਗਰ ਕਮੇਟੀ ਇਹਨਾਂ ਦੇ ਨਾਲ ਆ ਤੇ ਸਾਡੇ ਬਹੁਤ ਹੀ ਹੋਣਹਾਰ ਤੇ ਵਧੀਆ ਨੇ ਪਿਆਰਾ ਸਿੰਘ ਜੀ, ਬੜਾ ਅੱਛੇ ਢੰਗ ਦੇ ਨਾਲ ਸਾਡਾ ਧਾਰੀਵਾਲ ਦੇ ਵਿੱਚ ਈ ਰਿਕਸ਼ੇ ਦੀ ਯੂਨੀਅਨ ਬਣੀ ਦੀ ਹੈ, ਬੜੀ ਅੱਛੀ ਹੈ, ਬੜਾ ਅੱਛਾ ਚਲਾ ਰਹੇ ਆ। ਪਰ ਵਿੱਚ ਕੁਝ ਸ਼ਖਸ ਹੈਗੇ ਨੇ ਜਿਹੜੇ ਨਸ਼ਾ ਕਰਕੇ ਚਲਾਉਂਦੇ ਨੇ ਤੇ ਆ ਕੇ ਪਬਲਿਕ ਨੂੰ ਤੇ ਖਰਾਬ ਹੀ ਕਰਦੇ ਨੇ। ਇਹਨਾਂ ਨੇ ਬੜਾ ਵਧੀਆ ਕੀਤਾ ਵੀ ਆਪਣੇ ਈ ਰਿਕਸ਼ੇ ਜਿਹੜੇ ਆ ਉਹਨਾਂ ਦੇ ਨੰਬਰ ਲਗਾਏ ਦੇ ਨੇ, ਪਰ ਜਿਹੜੇ ਦੂਜੇ ਆ ਉਹਨਾਂ ਨੇ ਕੋਈ ਨੰਬਰ ਨਹੀਂ ਲਗਾਇਆ ਦਾ। ਮੈਂ ਉਹਨਾਂ ਦੇ ਅੱਗੇ ਇਹੋ ਹੀ ਕਹਾਂਗਾ ਵੀ ਤੁਸੀਂ ਵੀ ਧਾਰੀਵਾਲ ਸ਼ਹਿਰ ਦਾ ਸਾਥ ਦਿਓ, ਪਬਲਿਕ ਦਾ ਸਾਥ ਦਿਓ ਤੇ ਆਪਣੀ ਨੇਕ ਕਮਾਈ ਕਰੋ ਤੇ ਆਪਣੇ ਵੀ ਨੰਬਰ ਲਗਾ ਕੇ ਤੇ ਜੋ ਬੰਦਾ ਨਗਰ ਕਮੇਟੀ ਦਾ ਉਹਦਾ ਵੀ ਉਹਨੂੰ ਟੈਕਸ ਦਿਓ, ਕਿਉਂਕਿ ਉਹ ਵੀ ਤੁਹਾਡੇ ਵਾਸਤੇ ਬਹੁਤ ਕੁਝ ਕਰਦੀ ਹੈ। ਇਹਨਾਂ ਗੱਲਾਂ ਦੇ ਨਾਲ ਹੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕਾਰ ਸੁੱਚਾ ਸਿੰਘ ਅਜਨਾਲਾ, C I T U ਦੇ ਆਗੂ। ਅੱਜ ਧਾਰੀਵਾਲ ਵਾਲੇ ਸਾਥੀਆਂ ਨੇ, ਈ ਰਿਕਸ਼ਾ ਚਾਲਕ ਯੂਨੀਅਨ ਨੇ ਸਾਨੂੰ ਵਿਸ਼ੇਸ਼ ਤੌਰ ਤੇ ਸੱਦਿਆ ਵੀ ਸਾਡੀ ਹਮਾਇਤ ਕੀਤੀ ਜਾਵੇ। ਅਸੀਂ ਇਹਨਾਂ ਕੋਲ ਆਏ ਹਾਂ ਇਹਨਾਂ ਨੂੰ ਇਹ ਕਹਿਣ ਲਈ ਕਿ ਤੁਹਾਡੀਆਂ ਮੰਗਾਂ ਬਹੁਤ ਜਾਇਜ਼ ਹਨ। ਇਹ ਸਾਰੇ ਹੀ ਪੰਜਾਬ ਦੇ ਵਿੱਚ ਈ ਰਿਕਸ਼ਾ ਚਾਲਕਾਂ ਨੇ ਆਪਣੀਆਂ ਮੁਸ਼ਕਲਾਂ ਨੂੰ ਹੱਲ ਕਰਾਉਣ ਲਈ ਜਥੇਬੰਦੀ ਬਣਾਈ ਹੈ ਔਰ ਉਹ ਜਥੇਬੰਦੀ ਲਗਾਤਾਰ ਮੰਗ ਕਰਦੀ ਆ ਵੀ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਸਟੈਂਡ ਬਣਾ ਕੇ ਦਿੱਤੇ ਜਾਣ ਜਿੱਥੋਂ ਆਪਾਂ ਸਵਾਰੀ ਲੈ ਲਈਏ ਤੇ ਸਵਾਰੀ ਲਾਹ ਲਈਏ। ਪ੍ਰਸ਼ਾਸਨ ਨਜਾਇਜ਼ ਬਿਲਕੁਲ ਤੰਗ ਨਾ ਕਰੇ, ਕਿਉਂਕਿ ਇਹਨਾਂ ਨੂੰ ਬਹੁਤ ਵਾਰੀ ਪੁਲਿਸ ਵਾਲੇ ਤੰਗ ਕਰਦੇ, ਇੱਥੇ ਨਹੀਂ ਖਲੋਣਾ, ਇੱਥੇ ਖਲੋਣਾ, ਇੱਥੇ ਸਵਾਰੀ ਨਹੀਂ ਲੈਣੀ। ਉਹਦੇ ਨਾਲ ਇਹਨਾਂ ਦੇ ਰੁਜ਼ਗਾਰ ਨੂੰ ਸੱਟ ਵੱਜਦੀ ਹੈ। ਇਹ ਉਹ ਪਰਿਵਾਰ ਹੈ ਜਿਹੜੇ ਬਹੁਤ ਗਰੀਬ ਪਰਿਵਾਰ ਨੇ, ਜਿਨ੍ਹਾਂ ਨੇ ਆਪਣੇ ਇਸ ਈ ਰਿਕਸ਼ੇ ਤੋਂ ਹੀ ਆਪਣਾ ਪਰਿਵਾਰ ਪਾਲਣਾ, ਆਪਣੇ ਬੱਚੇ ਪਾਲਣੇ ਆ। ਤੇ ਜੇ ਇਹਨਾਂ ਨੂੰ ਸਹੀ ਸਹੂਲਤ ਨਾ ਦਿੱਤੀ ਜਾਵੇ, ਸਹੀ ਮੌਕਾ ਨਾ ਦਿੱਤਾ ਜਾਵੇ, ਬੱਸ ਸਟੈਂਡਾਂ ਦੇ ਲਾਗੇ ਸਟੈਂਡ ਬਣਾ ਕੇ ਨਾ ਦਿੱਤੇ ਜਾਣ, ਤੇ ਇਹਨਾਂ ਲਈ ਮੁਸ਼ਕਲ ਹੋਊਗੀ। ਸੋ ਅੱਜ ਇਹਨਾਂ ਨੂੰ ਇਹ ਕਹਿਣ ਲਈ ਕਿ ਤੁਹਾਡੀ ਜਥੇਬੰਦੀ ਪੰਜਾਬ ਪੱਧਰ ਦੀ ਜਥੇਬੰਦੀ ਆ, ਇਕੱਲੇ ਪੰਜਾਬ ਦੀ ਨਹੀਂ ਬਲਕਿ Centre of Indian Trade Union ਜਿਹੜੀ ਸਾਰੇ ਹਿੰਦੁਸਤਾਨ 'ਚ ਕੰਮ ਕਰਦੀ ਆ, ਦੁਨੀਆ 'ਚ ਕੰਮ ਕਰਦੀ ਆ, ਤੁਹਾਡੀ ਉਸ ਜਥੇਬੰਦੀ ਦੇ ਨਾਲ ਨੇੜਤਾ ਬਣੂਗੀ, ਤਾਂ ਜੋ ਕਿਤੇ ਵੀ ਜੇ ਕਲਕੱਤੇ ਕੋਈ ਘਟਨਾ ਵਾਪਰਦੀ ਆ ਤੇ ਉਹਨਾਂ ਦੀ ਮਦਦ ਇੱਥੋਂ ਹੋਊਗੀ। ਜੇ ਧਾਰੀਵਾਲ 'ਚ ਹੁੰਦੀ ਆ ਤੇ ਕਲਕੱਤੇ ਵਾਲੇ ਸਾਥੀ ਇਹਨਾਂ ਦੀ ਉੱਥੇ ਹੀ ਮਦਦ ਕਰਨਗੇ। ਇਹਨਾਂ ਨਾਲ ਜਿਹੜੀ ਬੇਇਨਸਾਫੀ ਹੈ ਗਲਤ ਹੋ ਰਹੀ ਹੈ। ਸੋ ਇਸ ਕਰਕੇ ਅਸੀਂ ਅੱਜ ਇਹਨਾਂ ਨੂੰ ਇਹ ਕਹਿਣ ਲਈ ਆਏ ਹਾਂ ਵੀ ਤਗੜੇ ਹੋ, ਆਪਣੀ ਜਥੇਬੰਦੀ ਮਜ਼ਬੂਤ ਕਰੋ ਔਰ ਮਜ਼ਬੂਤ ਕਰਦਿਆਂ ਹੋਇਆਂ ਆਪਣੇ ਹੱਕਾਂ ਨੂੰ ਅੱਗੇ ਲੈ ਕੇ ਜਾਓ। ਸਵਾਰੀ ਨਾਲ ਬਿਲਕੁਲ ਮਿਸਬਿਹੇਵ ਨਾ ਕਰੋ। ਸਵਾਰੀ ਆਪਣੀ ਅੰਨਦਾਤਾ ਵਾ, ਉਹਦੇ ਨਾਲ ਮਿਲ ਮਿਲਾ ਕੇ ਹੀ ਆਪਾਂ ਨੂੰ ਸਹੀ ਤੌਰ ਤੇ ਆਪਣੀ ਡਿਊਟੀ ਕਰਨੀ ਚਾਹੀਦੀ ਹੈ। ਸੋ ਜੇਕਰ ਪ੍ਰਸ਼ਾਸਨ ਵੱਲੋਂ ਕੋਈ ਇਹਨਾਂ ਨਾਲ ਧੱਕੇਸ਼ਾਹੀ ਹੋਊਗੀ ਤਾਂ ਅਸੀਂ ਸਾਰੇ ਹੀ ਇਹਨਾਂ ਦੇ ਨਾਲ ਖੜ੍ਹੇ ਹੋਵਾਂਗੇ ਔਰ ਪ੍ਰਸ਼ਾਸਨ ਦੇ ਖਿਲਾਫ ਡਟ ਕੇ ਸੰਘਰਸ਼ ਕਰਾਂਗੇ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਇਹਨਾਂ ਨੂੰ ਇਨਸਾਫ ਨਾ ਦਵਾ ਸਕੀਏ।
ਮੈਂ C I T U comrade Vijay ji Amritsar ਤੋਂ, ਵੱਖ-ਵੱਖ ਜਿਵੇਂ ਅੰਮ੍ਰਿਤਸਰ, ਜਲੰਧਰ, ਪਠਾਨਕੋਟ, ਹਰ ਇਲਾਕੇ ਦੇ ਵਿੱਚ C I T U e rickshaw union ਬਣਾਈ ਜਾ ਰਹੀ ਹੈ ਤਾਂ ਕਿ ਜਿਹੜਾ ਗਰੀਬਾਂ ਪਰਿਵਾਰਾਂ ਦੇ ਨਾਲ ਧੱਕਾ ਹੋ ਰਿਹਾ। ਅੱਠ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਨੋਟਬੰਦੀ ਹੋਈ ਸੀ ਤੇ ਮਜ਼ਦੂਰ ਉਦੋਂ ਵੀ ਲਾਈਨ ਦੇ ਵਿੱਚ ਲੱਗਾ ਸੀ। ਕਰੋਨਾ ਕਾਲ ਦੇ ਵੇਲੇ ਇਹਨਾਂ ਨੇ ਮਿਡਲ ਕਲਾਸ ਬੈਟਰੀ ਈ ਰਿਕਸ਼ਾ ਨੂੰ ਡੰਡੇ ਵੀ ਖਾਧੇ, ਹਰ ਚੀਜ਼ ਦੇ ਤਸੀਹੇ ਭੁਗਤੇ, ਪਰ ਕਿਸੇ ਸਰਕਾਰ ਨੇ, ਕਿਸੇ ਪ੍ਰਸ਼ਾਸਨ ਨੇ ਇਹਨਾਂ ਦੀ ਮਦਦ ਨਹੀਂ ਕੀਤੀ। ਉਲਟ ਜਿਹੜੇ ਬੈਟਰੀ ਰਿਕਸ਼ੇ ਵਾਲਿਆਂ ਦੀਆਂ ਵਿਚਾਰਿਆਂ ਦੀਆਂ ਬੈਟਰੀਆਂ ਖਰਾਬ ਹੋਈਆਂ ਤੇ ਕਿਸੇ ਡੀਸੀ ਆਫਿਸ ਤੋਂ ਨਾ ਕਿਸੇ ਸਰਕਾਰ ਵੱਲੋਂ ਕੋਈ ਮਦਦਗਾਰ ਇਹਨਾਂ ਦਾ ਸਾਬਤ ਨਹੀਂ ਹੋਈ ਜੀ। ਤੇ ਇਸ ਕਰਕੇ ਮੇਰੀ ਜਿਹੜੀ ਆ ਇਹ ਧਾਰੀਵਾਲ ਤੋਂ ਜਿਹੜੀ ਬੈਟਰੀ ਈ ਰਿਕਸ਼ਾ ਯੂਨੀਅਨ ਹੈ, ਇਹਨਾਂ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਨਾਲ ਵੱਧ ਤੋਂ ਵੱਧ ਸਾਥੀ ਜੋੜੋ। ਜਿੱਥੇ ਤੁਹਾਡੇ ਨਾਲ ਧੱਕਾ ਹੋਏਗਾ, ਅੱਧੀ ਜ਼ਬਾਨ ਦੇ ਨਾਲ ਫੋਨ ਕਰੋਗੇ, ਜਦੋਂ ਫੋਨ ਕਰੋਗੇ ਅਸੀਂ ਤਹਿ ਦਿਲੋਂ ਤੁਹਾਡੇ ਇੱਥੇ ਹਾਜ਼ਰ ਹੋਵਾਂਗੇ। ਤੇ ਮੇਰੀ ਟ੍ਰੈਫਿਕ ਪ੍ਰਸ਼ਾਸਨ, ਟ੍ਰੈਫਿਕ ਪੁਲਿਸ ਨੂੰ ਵੀ ਤੇ ਭਗਵੰਤ ਮਾਨ ਨੂੰ ਵੀ ਇੱਕ ਬੇਨਤੀ ਹੈ ਕਿ ਜਿਹੜੀ ਮਜ਼ਦੂਰੀ ਰੇਖਾ ਦੇ ਵਿੱਚ ਜਿਹੜੀ ਹੈ ਬੈਟਰੀ ਰਿਕਸ਼ਾ ਵੇ, ਇਹ ਮਜ਼ਦੂਰੀ ਰੇਖਾ ਦੇ ਵਿੱਚ ਆਉਂਦੀ ਹੈ, ਇਹਨੂੰ ਲਾਇਸੈਂਸ ਮੁਕਤ ਤੇ ਆਰਸੀ ਮੁਕਤ ਕੀਤਾ ਜਾਵੇ।
ਇਹਨਾਂ ਸ਼ਬਦਾਂ ਨਾਲ ਜੈ ਸੰਘਰਸ਼, ਜੈ ਜਨਤਾ।
ਅਸੀਂ ਸਾਰੇ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੀ ਦੇਖਭਾਲ ਰਖਵਾਲੀ ਤੁਹਾਡੇ ਹੱਥ 'ਚ ਆ। ਅਸੀਂ ਇੰਨੇ ਜੋਗੇ ਨਹੀਂ ਹੈਗੇ, ਗਰੀਬ ਬੰਦੇ ਨੇ ਸਾਰੇ। ਇਹ ਕਿਸੇ ਨਾਲ ਵੀ ਆਕੜ ਨਹੀਂ ਸਕਦੇ, ਮੱਥਾ ਨਹੀਂ ਲਾ ਸਕਦੇ। ਜਿਹੜਾ ਮਰਜ਼ੀ ਆਣ ਕੇ ਇਹਨਾਂ ਨੂੰ ਧੱਕੇ ਮਾਰਦਾ, ਜਿਹੜਾ ਮਰਜ਼ੀ ਆਣ ਕੇ ਇਹਨਾਂ ਨੂੰ ਜੋ ਮਰਜ਼ੀ ਬੋਲ ਦਿੰਦਾ। ਅਸੀਂ ਜਿਹੜੀ ਆਪਣੀ ਯੂਨੀਅਨ ਆ, ਇਹ ਸੀਟੀਯੂ ਨਾਲ ਜੋੜ ਦਿੱਤੀ ਗਈ ਹੈ ਜੀ ਸਾਡੀ। ਅਸੀਂ ਇਹਨਾਂ ਦੇ ਹਵਾਲੇ ਯੂਨੀਅਨ ਕਰ ਦਿੱਤੀ ਹੈ। ਸਾਡੀ ਯੂਨੀਅਨ ਇਹਨਾਂ ਨਾਲ ਅਟੈਚਮੈਂਟ ਅੱਜ ਤੋਂ ਹੋ ਗਈ।
ਆਪਣੀ ਕੋਈ ਬਾਡੀ ਕੋਈ ਵੱਖਰੀ ਇੱਥੇ ਗਠਿਤ ਕਰੋਗੇ ਕਿ ਉਹੀ ਜਿਹੜੀ ਪੁਰਾਣੀ ਹੈਗੀ ਉਦਾਂ ਹੀ ਚੱਲੋ?
ਨਹੀਂ, ਪੁਰਾਣੀ ਜਿਹੜੀ ਚੱਲਣ ਡਈ ਹੈ ਸਾਡੀ ਯੂਨੀਅਨ, ਪਹਿਲੇ ਤੋਂ ਚੱਲਣ ਡਈ ਆ, ਉਹ ਚੱਲਦੀ ਰਹੇਗੀ। ਬਾਕੀ ਇਹਨਾਂ ਦੇ ਨਾਲ ਸਾਨੂੰ ਸਹਿਯੋਗ ਇੱਕ ਦੂਸਰੇ ਨੂੰ ਕਰਨਾ ਪਏਗਾ। ਇਹ ਸਾਡਾ ਸਹਿਯੋਗ ਦੇਣਗੇ, ਅਸੀਂ ਇਹਨਾਂ ਦਾ ਸਹਿਯੋਗ ਦੇਵਾਂਗੇ। ਬਾਕੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹ ਸਾਡੇ ਚੱਲ ਕੇ ਆਏ ਨੇ, ਬਹੁਤ ਇਹਨਾਂ ਨੇ ਇਸ ਚੀਜ਼ ਦੀ ਕੋਸ਼ਿਸ਼ ਕੀਤੀ ਆ ਤੇ ਇਹ ਬਹੁਤ ਕੁਛ ਬਹੁਤ ਸਾਡੇ ਮਾਇਨੇ ਰੱਖਦਾ ਹੈ।